ਜਿੰਨਾ ਚਿਰ ਸਾਡੀ ਨੌਜਵਾਨ ਪੀੜ੍ਹੀ ਸਾਡੇ ਦੇ ਨਾਲ ਜਾਗਦੀ ਨਹੀਂ, ਵੈਸੇ ਮੈਂ ਇਹ ਵੀ ਨਹੀਂ ਕਹਿੰਦਾ ਵੀ ਜਮਾਂ ਨਹੀਂ ਜਾਗੇ, ਕਿਉਂਕਿ ਅੱਜ ਧਰਨਿਆਂ ਦੀ ਝੜੀ ਲੱਗ ਚੁੱਕੀ ਪੰਜਾਬ 'ਚ। ਜਿਹੜੀ ਸਰਕਾਰ ਨੇ ਸਾਨੂੰ ਬਾਅਦ-ਬਾਅਦ ਆਖਿਆ ਕਿ ਅਸੀਂ ਧਰਨਾ ਲੱਗਣ ਹੀ ਨਹੀਂ ਦੇਣਾ, ਤੇ ਮੈਂ ਹਿਸਾਬ ਲਾਇਆ ਵੀ ਹੁਣ ਅੱਜ ਦਸ ਨੂੰ ਉਧਰ ਡੀਸੀ ਦੇ ਧਰਨਾ ਫਰੀਦਕੋਟ ਉੱਥੇ ਖਿੱਚਣ, ਕੋਈ ਜੀਰੇ ਵੱਲੋਂ ਫੋਨ, ਕੋਈ ਕਿਤੋਂ ਫੋਨ, ਬੜੇ ਧਰਨੇ ਲੱਗ ਰਹੇ ਨੇ ਤੇ ਆਪਾਂ ਵੰਡੇ ਗਏ। ਪਰ ਮੈਂ ਕਦੇ ਇਕੱਠ ਨੂੰ ਇਕੱਠ ਨਹੀਂ ਸਮਝਦਾ, ਤੇ ਅਸਲ ਵਿੱਚ ਜੰਗਲ ਵਿੱਚ ਸ਼ੇਰ ਇੱਕ ਦੋ ਵੀ ਬੜੇ ਹੁੰਦੇ ਆ, ਪਰ ਦਰਦ ਵਾਲਿਆਂ ਦਾ ਇਕੱਠ ਇੰਨਾ ਬਹੁਤ ਹੈ। ਚੜ੍ਹਦੀ ਕਲਾ। ਮੈਂ ਬਹੁਤਾ ਸਮਾਂ ਨਹੀਂ, ਹਾਜ਼ਰੀ ਲਵਾਉਣੀ ਹੈ। ਮੈਂ ਗੱਲ ਕਰਾਂਗਾ ਸੋ ਉੱਨੀ ਸੌ ਅਠਾਹਠ ਤੋਂ ਭਨਿਆਰਾਂ ਵਾਲਾ ਦੇਹਧਾਰੀ ਗੁਰੂ ਤਿਆਰ ਕਰਦਾ ਬਾਦਲ ਪਰਿਵਾਰ, ਇਹ ਉਹਨਾਂ ਦੇ ਚਰਨਾਂ ਉੱਤੇ ਡਿੱਗਦਾ ਤੇ ਉਹਨੂੰ ਖੁੱਲ੍ਹਾ ਦਿੰਦਾ। ਦਾਸ ਨੇ ਅਜੇ ਉਦੋਂ ਜਥਾ ਨਹੀਂ ਸੀ ਬਣਾਇਆ, ਉਹਨੇ ਕਲਗੀ ਲਾ ਕੇ ਵੀ ਹਾਥੀ ਉੱਤੇ ਚੜ੍ਹ ਕੇ ਪ੍ਰਚਾਰ ਉਹਨੇ ਕੀਤਾ। ਗੁਰੂ ਗ੍ਰੰਥ ਸਾਹਿਬ ਨੂੰ ਉਹਨੇ ਗਲੀਆਂ 'ਚ ਰੋਲਿਆ, ਪੈਟਰੋਲ ਪੰਪ ਤੇ ਕਈ ਸੋ ਪਲਾਟਾਂ ਤੇ ਉਹਨੇ ਕਬਜ਼ਾ ਕੀਤਾ। ਇਹ ਸਾਰਾ ਕੁਝ ਬਾਦਲ ਸਰਕਾਰ ਦੇ ਹੁੰਦਿਆਂ ਹੋਇਆ। ਤੇ ਸਾਡੇ ਜਿਹੜੇ ਕੰਡੇ ਬਾਦਲ ਨੇ ਇਹ ਬੀਜੇ ਭਨਿਆਰਾਂ ਵਾਲੇ ਦੇ, ਅਜੇ ਕੌਮ ਕੱਢ ਰਹੀ ਸੀ ਉੱਤੋਂ ਉੱਨੀ ਸੌ ਅਠੱਤਰ ਵਿੱਚ ਬਾਦਲ ਪਰਿਵਾਰ ਫੇਰ ਕੰਡੇ ਬੀਜਦਾ। ਇਹ ਨਰਕਧਾਰੀ ਨੂੰ ਅੰਮ੍ਰਿਤਸਰ ਸਾਹਿਬ ਦੀ ਹਿੱਕ ਦੇ ਉੱਤੇ ਬਿਠਾਉਂਦਾ ਲਿਆ ਕੇ, ਤੇ ਗੁਰੂ ਗ੍ਰੰਥ ਸਾਹਿਬ ਦੀ ਤੇ ਸਿੱਖਾਂ ਦੀ ਤੇ ਕੌਮ ਦੀ ਇਹ ਜਲੀਲ ਪੁਣੇ ਵਿੱਚ ਬੇਅਦਬੀ ਕਰਦਾ। ਸਰਦਾਰ ਫੌਜਾ ਸਿੰਘ ਵਰਗੇ ਦਰਦਾਂ ਨਾਲ ਭਰੇ ਉੱਥੇ ਧਰਨਾ ਲਾਉਂਦੇ ਸ਼ਾਂਤ ਪਈ ਵਾਹਿਗੁਰੂ ਦਾ ਨਾਮ ਜਪਦੇ, ਤੇ ਨਰਕਧਾਰੀ ਗੋਲੀਆਂ ਚਲਾ ਕੇ ਆਪਦੇ ਗੁੰਡਿਆਂ ਤੋਂ ਤੇਰਾਂ ਸਿੰਘ ਸ਼ਹੀਦ ਕਰਾਉਂਦਾ। ਇਹ ਬਾਦਲ ਸਰਕਾਰ ਦੇ ਕੰਡੇ ਬੀਜੇ ਅਜੇ ਅਸੀਂ ਕੱਢੇ ਹੀ ਨਹੀਂ ਸੀ, ਪਰ ਕੁਝ ਕੁ ਖਾਲਸਿਆਂ ਨੂੰ ਥੋੜਾ ਜਿਹਾ ਮੌਕਾ ਮਿਲਿਆ, ਉਹਨਾਂ ਨੇ ਨਰਕਧਾਰੀ ਦਾ ਤਾਂ ਕੰਡਾ ਕੱਢਤਾ, ਪਰ ਦਰਦ ਸਾਡੇ ਅਜੇ ਵੀ ਆਉਂਦੀ ਹੈ ਕਿ ਇਨਸਾਫ ਤਾਂ ਉਹਨਾਂ ਤੇਰਾਂ ਸਿੰਘਾਂ ਦਾ ਮਿਲਿਆ। ਪਿਆਰੀ ਸਾਧ ਸੰਗਤ ਜੀ, ਅਜੇ ਇਹ ਕੰਡੇ ਸਾਡੇ ਚੁੱਭਦੇ ਹੀ ਸਨ ਤੇ ਉੱਤੋਂ ਇਹ ਚਿੱਟੇ ਵਾਲੇ ਕੰਡੇ ਬੀਜਦਾ ਬਾਦਲ ਪਰਿਵਾਰ। ਸਾਰੇ ਪੰਜਾਬ ਵਿੱਚ ਇਹ ਚਿੱਟੇ ਦੀ ਬਿਮਾਰੀ ਛੱਡਦਾ ਹੈ, ਘਰ ਘਰ ਇਹ ਚਿੱਟਾ ਪਹੁੰਚਾਉਂਦਾ ਹੈ। ਜਿੰਨਾ ਪ੍ਰਸ਼ਾਸਨ ਹੈ ਉਹ ਐਮਐਲਏਆਂ ਨੂੰ ਮਹੀਨਾ ਦੇ ਕੇ ਇਹ ਚਿੱਟੇ ਨੂੰ ਘਰ ਘਰ ਪਹੁੰਚਾਇਆ ਜਾਂਦਾ ਹੈ। ਇਹ ਜਿਹੜੇ ਕੰਡੇ ਬਾਦਲ ਪਰਿਵਾਰ ਨੇ ਬੀਜੇ, ਮੇਰਾ ਖਿਆਲ ਇੱਕ ਸੇਹ ਦਾ ਤਕਲਾ ਹੁੰਦਾ ਹੈ, ਇੱਕ ਥੋਰ ਦਾ ਕੰਡਾ ਹੁੰਦਾ ਹੈ। ਇਹ ਸਮਝੋ ਵੀ ਸੇਹ ਦਾ ਤਕਲਾ, ਇਹਦੀ ਦਰਦ ਕਦੀ ਵੀ ਨਹੀਂ ਆਪਣੇ ਅੰਦਰੋਂ ਜਾਣੀ।
ਜਿਹੜੇ ਪੁੱਤ ਮਾਵਾਂ ਦੇ ਚਿੱਟੇ ਨਾਲ ਮਰ ਗਏ, ਉਹਨਾਂ ਤੋਂ ਪੁੱਛਿਆ ਜਾਵੇ ਵੀ ਕਿੰਨੇ ਕੁ ਕੰਡਿਆਂ ਦੀ ਚੋਭ ਉਹਨਾਂ ਨੂੰ ਲੱਗ ਰਹੀ। ਇੱਥੇ ਹੀ ਬਸ ਨਹੀਂ, ਅਜੇ ਇਹਨਾਂ ਕੰਡਿਆਂ ਦਾ ਦਰਦ ਬੜਾ ਸੀ। ਉਤੋਂ ਦਰਬਾਰ ਸਾਹਿਬ ਉੱਤੇ ਦਿੱਲੀ ਨਾਲ ਮਿਲ ਕੇ ਇਹ ਹਮਲਾ ਕਰਾਇਆ ਜਾਂਦਾ ਹੈ। ਇਹ ਕੰਡਿਆਂ ਦੀ ਦਰਦ ਅਜੇ ਬੜੀ ਸੀ, ਕੌਮ ਅਜੇ ਦਰਦ ਭੋਗ ਰਹੀ ਹੈ, ਤੇ ਉੱਤੋਂ ਬਾਦਲ ਪਰਿਵਾਰ ਨੇ ਸੋ ਸੌਦਾ ਸਾਧ ਨੂੰ ਖੁੱਲ ਦਿੱਤੀ ਹੈ। ਕਦੇ ਉਹਦੇ ਕਲਗੀ ਲਾਉਂਦਾ ਲਵਾਉਂਦਾ, ਕਦੇ ਉਹ ਤੋਂ ਅੰਮ੍ਰਿਤ ਦਾ ਕੜਾਇਆ ਤਿਆਰ ਕਰਾਉਂਦਾ, ਕਦੇ ਉਹਦੇ ਪੁਸ਼ਾਕ ਪਾਉਂਦਾ। ਸਿੱਖਾਂ ਨੂੰ ਚੜਾ ਚੜਾ ਕੰਡੇ ਬੀਜੀ ਜਾ ਰਿਹਾ ਬਾਦਲ ਪਰਿਵਾਰ। ਇਹ ਕੰਡੇ ਅਜੇ ਨਿਕਲੇ ਨਹੀਂ ਸਨ ਕਿ ਉੱਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਲੀ ਭੁਗਤ ਬਿਨਾਂ ਗੁਰੂ ਗ੍ਰੰਥ ਸਾਹਿਬ ਚੱਕਿਆ ਨਹੀਂ ਜਾ ਸਕਦਾ। ਤੇ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਨ ਵਾਲੇ ਜੋ ਸੌਦਾ ਸਾਧ ਦੇ ਚੇਲੇ, ਉਹਨਾਂ ਨੇ ਚੈਲੰਜ ਵੀ ਕੀਤਾ। ਚਲੋ ਮੈਂ ਸਮਾਂ ਥੋੜਾ ਹੈ, ਜਦੋਂ ਚੈਲੰਜ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਗਾੜੀ ਦੀਆਂ ਗਲੀਆਂ ਵਿੱਚ ਜਿਹੜੀ ਹੋਈ, ਇੱਕ ਨਾ ਗਿਣੋ, ਇਹਨਾਂ ਦੇ ਰਾਜ ਵਿੱਚ ਪਤਾ ਨਹੀਂ ਕਿੰਨੀਆਂ ਕੁ ਬੇਅਦਬੀਆਂ ਹੋਈਆਂ, ਕਿਉਂਕਿ ਇਹਨਾਂ ਦੇ ਗੁਰੂ ਪੰਜ ਦੇਹਧਾਰੀ ਲੀਡਰਾਂ ਦੇ ਤੇ ਮੁੱਖ ਮੰਤਰੀਆਂ ਦੇ ਗੁਰੂ ਰਹੇ, ਤੇ ਗੁਰੂ ਗ੍ਰੰਥ ਸਾਹਿਬ ਦਾ ਇਹਨਾਂ ਦੇ ਅੰਦਰ ਜ਼ੀਰੋ ਪਰਸੈਂਟ ਵੀ। ਮੈਂ ਤਾਂ ਇੱਥੋਂ ਤੱਕ ਹਿਸਾਬ ਲਾ ਲਿਆ, ਨਾ ਡੇਰਿਆਂ ਵਾਲੇ ਬਾਬੇ ਤੇ ਨਾ ਸ਼੍ਰੋਮਣੀ ਕਮੇਟੀ ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੀ ਨਹੀਂ। ਜੇ ਮੰਨਦੇ ਹੁੰਦੇ ਇਹ ਬਹਿਬਲ ਦੇ ਅੱਡੇ ਤੇ ਆਉਂਦੇ, ਕੋਟ ਕਪੂਰਾ ਆਉਂਦੇ। ਮੈਂ ਹੈਰਾਨ ਹੈ, ਪਟਨੇ ਵਾਲੇ ਤਖਤ ਦੇ ਜਥੇਦਾਰ ਨੇ ਕਰੋੜਾਂ ਰੁਪਈਆ ਸਿੱਧੀ ਡੇਢ ਕਿਲੋ ਸੋਨੇ ਦੀ ਕਿਰਪਾਨ ਖਾ ਗਿਆ ਤੇ ਉਹ ਇੱਥੇ ਤਾਂ ਕਦੇ ਆਇਆ ਨਹੀਂ। ਤਖਤਾਂ ਦੇ ਜਥੇਦਾਰਾਂ ਨੇ ਵੀ ਕਦੇ ਪੈਰ ਨਹੀਂ ਪਾਇਆ, ਕਿਉਂਕਿ ਸਰਸੇ ਵਾਲੇ ਨੂੰ ਪਹਿਲਾਂ ਹੀ ਬਾਦਲ ਨੇ ਕਿਹਾ ਸੀ, ਅਸੀਂ ਨਾ ਧਰਨੇ ਵਿੱਚ ਮੈਂ ਜਾਣ ਦੇਵਾਂ, ਨਾ ਮੈਂ ਕੇਸ ਬਣਾਵਾਂ, ਨਾ ਕੋਈ ਕੌਮ ਨੂੰ ਰਾਹ ਦੇਵਾਂ, ਆਪੇ ਰੋਂਦੀ ਫਿਰੂਗੀ, ਮੇਰਾ ਇਹ ਕੀ ਕਰ ਲੈਣ। ਪਿਆਰੀ ਸਾਧ ਸੰਗਤ ਜੀ, ਆਓ ਜਦੋਂ ਅਸੀਂ ਧਰਨਾ ਲਾਉਨੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੰਡੇ ਬੀਜੇ ਹੈ, ਉਹਨਾਂ ਦਾ ਸੰਤਾਪ ਤੇ ਦੁੱਖ ਆਪਾਂ ਭੋਗ ਰਹੇ। ਆਪਣੇ ਕੰਡੇ ਬੀਜੇ ਇਹਨਾਂ ਦੇ ਆਪਣੇ ਚੁੱਭ ਰਹੇ ਹੈ। ਤੇ ਉਸ ਤੋਂ ਅੱਗੇ ਕੀ ਹੋਇਆ? ਇਹਨਾਂ ਨੇ ਗ੍ਰਹਿ ਮੰਤਰੀ ਨੇ ਹੁਕਮ ਦੇ ਕੇ ਗੋਲੀ ਚਲਵਾਤੀ, ਸੈਂਕੜੇ ਸਿੱਖ ਸਾਡੇ ਫੱਟੜ ਹੋਏ। ਤੇ ਭਾਈ ਸਾਹਿਬ ਭਾਈ ਕ੍ਰਿਸ਼ਨ ਭਗਵਾਨ ਸਿੰਘ, ਜੋ ਮੇਰੇ ਭਰਾ ਹੀ ਬੜੇ ਸਨ, ਬੜੇ ਜਜ਼ਬੇ ਸਨ, ਮੈਂ ਇੱਥੇ ਉਹਨਾਂ ਦੀ ਤਾਰੀਫ ਨਹੀਂ ਕਰ ਸਕਦਾ। ਤੇ ਭਾਈ ਗੁਰਜੀਤ ਸਿੰਘ ਜੀ ਨੂੰ ਸ਼ਹੀਦ ਕੀਤਾ, ਉਸ ਸਬੰਧ ਵਿੱਚ ਆਪਾਂ ਅੱਜ ਇੱਥੇ ਇਕੱਠੇ ਹੋਏ ਆ। ਆਓ ਜਿਹੜੇ ਬਾਦਲਾਂ ਨੇ ਕੰਡੇ ਬੀਜੇ ਐ, ਉਹ ਮੈਂ ਤਾਂ ਨਹੀਂ ਦੱਸ ਸਕਦਾ, ਮੇਰੇ ਸਾਥੀ ਚੰਨਾ ਬਰਗਾੜੀ ਵਾਲਾ, ਸੁਖਰਾਜ ਸਿੰਘ ਝੋਰੜਾ ਵਾਲਾ ਤੇ ਤੇਜਾ ਸਿੰਘ ਸਰੰਗੀ ਮਾਸਟਰ ਇਉਂ ਦੱਸਦੇ ਬਈ।
ਵਾਹਿਗੁਰੂ ਵਾਹਿਗੁਰੂ।
ਜਿੰਨਾ ਚਿਰ ਬਾਦਲਾਂ ਨੂੰ ਅਸੀਂ ਨਹੀਂ ਓ ਛੱਡਦੇ, ਜਿੰਨਾ ਚਿਰ ਬਾਦਲਾਂ ਨੂੰ ਅਸੀਂ ਨਹੀਂ ਓ ਛੱਡਦੇ, ਉਹਨਾਂ ਚਿਰ ਲੰਡੇ ਥੋੜ ਵੱਡੇ ਜਾਣੇ ਨਾ, ਉਹਨਾਂ ਚਿਰ ਲੰਡੇ ਥੋੜ ਵੱਡੇ ਜਾਣੇ ਨਾ। ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਬੀਜੇ, ਛੇਤੀ ਆਪਾਂ ਕੋਲ ਕੱਢੇ ਜਾਣੇ ਨਾ। ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਬੀਜੇ, ਛੇਤੀ ਉਹ ਕੱਢੇ ਜਾਣੇ ਨਾ।
ਆਪਾਂ ਕੋਲੋਂ
ਕੈਪਟਨ ਬਾਦਲ ਨੇ ਗੁੱਲੀ ਡੰਡਾ ਖੇਡ ਖੇਡ ਕਬਜ਼ਾ ਪੰਜਾਬ ਤੇ ਸੀ ਗੱਡਿਆ।
ਤੇ ਤਾਰੀ ਗੁਰੂ ਬਾਬੇ ਸਿਰ ਤੇ ਬਿਠਾ ਕੇ ਸਿੱਖ ਧਰਮ ਦਾ ਕੱਖ ਨਹੀਂ ਛੱਡਿਆ।
ਕੈਪਟਨ ਬਾਦਲ ਨੇ ਗੁੱਲੀ ਡੰਡਾ ਖੇਡ ਖੇਡ ਕਬਜ਼ਾ ਪੰਜਾਬ ਤੇ ਸੀ ਗੱਡਿਆ।
ਹੋ ਤੇ ਤਾਰੀ ਗੁਰੂ ਬਾਬੇ ਸਿਰ ਤੇ ਬਿਠਾ ਕੇ ਸਿੱਖ ਧਰਮ ਦਾ ਕੱਖ ਨਹੀਂ ਛੱਡਿਆ।
ਡੇਰੇਦਾਰਾਂ ਦੀਆਂ ਰਹੇ ਚੱਪਲਾਂ ਨੇ ਚੱਟਦੇ, ਡੇਰੇਦਾਰਾਂ ਦੀਆਂ ਰਹੇ ਚੱਪਲਾਂ ਨੇ ਚੱਟਦੇ, ਲੀਡਰਾਂ ਤੋਂ ਬਾਬੇ ਕਦੇ ਛੱਡੇ ਜਾਣੇ ਨਾ। ਚਾਲੀ ਸਾਲਾਂ
ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ, ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ। ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ, ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ।
ਨਿਆਰੇ ਵਾਲੇ ਬਾਦਲਾਂ ਦੀ ਛਤਰੀ ਦੇ ਹੇਠ ਗੁਰੂ ਗ੍ਰੰਥ ਸਾਹਿਬ ਗਲੀਆਂ ਚ ਰੋਲਿਆ।
ਨਰਕ ਤਾਰੀ ਕੋਲੋਂ ਕੇਰਾ ਸਿੰਘ ਮੇਰਵਾਏ ਖੂਨ ਅੰਮ੍ਰਿਤ ਸਾਰੇ ਵਿੱਚ ਢੋਲਿਆ।
ਨਿਆਰੇ ਵਾਲੇ ਬਾਦਲਾਂ ਦੀ ਛਤਰੀ ਦੇ ਹੇਠ ਗੁਰੂ ਗ੍ਰੰਥ ਸਾਹਿਬ ਗਲੀਆਂ ਚ ਰੋਲਿਆ।
ਨਰਕ ਧਾਰੀ ਕੋਲੋਂ ਤੇਰਾ ਸਿੰਘ ਮੇਰਵਾਏ ਖੂਨ ਅੰਮ੍ਰਿਤ ਸਾਰੇ ਵਿੱਚ ਡੋਲਿਆ।
ਬਚਨੇ ਦੀ ਬਚਨੇ ਨੂੰ ਬਾਦਲ ਦੀ ਗੱਡੀ 'ਚ ਬਿਠਾਇਆ, ਬਚਨੇ ਨੂੰ ਬਾਦਲ ਦੀ ਗੱਡੀ 'ਚ ਬਿਠਾਇਆ, ਜ਼ੁਲਮਾਂ ਦੇ ਪਾਪ ਕਦੇ ਕੱਜੇ ਜਾਣੇ ਨਾ।
ਹੋ ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ, ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ। ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ, ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ।
ਕਾਲੇ ਕਾਲੀ ਕਾਂਗਰਸ ਕੌਮ ਦੇ ਗੱਦਾਰ ਕਹਿੰਦੇ ਇੰਦਰਾ ਨੂੰ ਫੌਜ ਛੇਤੀ ਚਾੜ ਦੇ।
ਹੋ ਅਕਾਲ ਤਖਤ ਗੁਰੂ ਘਰ ਸੜ ਜੜ ਪਾਵੇਂ, ਪਰ ਭਿੰਡਰਾਂ ਵਾਲੇ ਨੂੰ ਛੇਤੀ ਮਾਰ ਦੇ।
ਕਾਲੇ ਕਾਲੀ ਕਾਂਗਰਸ ਕੌਮ ਦੇ ਗੱਦਾਰ ਕਹਿੰਦੇ ਇੰਦਰਾ ਨੂੰ ਫੌਜ ਛੇਤੀ ਚਾੜ ਦੇ।
ਹੋ ਅਕਾਲ ਤਖਤ ਗੁਰੂ ਘਰ ਸੜ ਜੜ ਪਾਵੇਂ, ਪਰ ਭਿੰਡਰਾਂ ਵਾਲੇ ਨੂੰ ਛੇਤੀ ਮਾਰ ਦੇ।
ਆਪਣੀ ਹੀ ਪਰਜਾ ਤੇ ਜ਼ੁਲਮ ਕਮਾਏ, ਆਪਣੀ ਹੀ ਪਰਜਾ ਤੇ ਜ਼ੁਲਮ ਕਰਾਏ, ਜੇਲ੍ਹ ਵਿੱਚ ਜ਼ਖਮ ਇਹ ਕੱਢੇ ਜਾਣੇ ਨਾ।
ਹੋ ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ, ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ। ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ, ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ।
ਰਲ ਸਰਕਾਰਾਂ ਘੱਟ ਗਿਣਤੀ ਨੂੰ ਮਾਰ ਦਿੱਤਾ, ਬੇੜਾ ਗੁੱਲ ਕਰਤਾ ਪੰਜਾਬ ਦਾ।
ਹੋ ਚਿੱਟੇ ਨਾਲ ਪੁੱਤ ਮਾਰੇ, ਗੋਲੀਆਂ ਨਾਲ ਸਿੱਖ ਮਾਰੇ, ਚੇਤਾ ਰਹੂ ਬੁੱਚੜ ਸਰਕਾਰ ਦਾ।
ਰਲ ਸਰਕਾਰਾਂ ਘੱਟ ਗਿਣਤੀ ਨੂੰ ਮਾਰ ਦਿੱਤਾ, ਬੇੜਾ ਗੁੱਲ ਕਰਤਾ ਪੰਜਾਬ ਦਾ।
ਹੋ ਚਿੱਟੇ ਨਾਲ ਪੁੱਤ ਮਾਰੇ, ਗੋਲੀਆਂ ਨਾਲ ਸਿੱਖ ਮਾਰੇ, ਚੇਤਾ ਰਹੂ ਬੁੱਚੜਾਂ ਦੇ ਰਾਜ ਦਾ।
ਹੋ ਕਾਲਿਆਂ ਕਾਨੂੰਨਾਂ ਨਾਲ ਮੋਦੀ ਹੁਣ ਮਾਰੂ, ਕਾਲਿਆਂ ਕਾਨੂੰਨਾਂ ਨਾਲ ਮੋਦੀ ਹੁਣ ਮਾਰੂ, ਇੱਕੇ ਵਾਰੇ ਝੰਡੇ ਸਾਥੋਂ ਕੱਢੇ ਜਾਣੇ ਨਾ।
ਹੋ ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ, ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ। ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ, ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ।
ਮੱਸੇ ਵਾਂਗ ਬਾਦਲਾਂ ਦੇ ਗੁੰਡੇ ਸਾਧ ਕੋ ਸਾਰੀਆਂ ਇਹ ਗੱਲਾਂ ਕਰਵਾਤੀਆਂ।
ਹੋ ਲੈਣਿਆਂ ਨੇ ਸਭ ਜਦੋਂ ਸੰਗਤ ਸੀ ਬੈਠੀ, ਡਵੇਰ ਵਾਂਗੂ ਗੋਲੀਆਂ ਚਲਾਤੀਆਂ।
ਮੱਸੇ ਵਾਂਗ ਬਾਦਲਾਂ ਦੇ ਗੁੰਡੇ ਸਾਧ ਕੋ ਸਾਰੀਆਂ ਇਹ ਗੱਲਾਂ ਕਰਵਾਤੀਆਂ।
ਹੋ ਲੈਣਿਆਂ ਨੇ ਸਭ ਜਦੋਂ ਸੰਗਤ ਸੀ ਬੈਠੀ, ਡਵੇਰ ਵਾਂਗੂ ਗੋਲੀਆਂ ਚਲਾਤੀਆਂ।
ਸਰਾਵਾਂ ਤੇ ਨਿਆਮੀ ਵਾਲਾ ਕਰਤੇ ਸ਼ਹੀਦ, ਸਰਾਵਾਂ ਤੇ ਨਿਆਮੀ ਵਾਲਾ ਕਰਤੇ ਸ਼ਹੀਦ, ਕੜਾਕੇ ਆਏ ਪੁੱਤ ਕਿਤੋਂ ਲੱਭੇ ਜਾਣੇ ਨਾ। ਚਾਲੀ ਸਾਲਾਂ ਵਿੱਚ
ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ। ਚਾਲੀ ਸਾਲਾਂ ਵਿੱਚ ਜਿਹੜੇ ਬਾਦਲਾਂ ਨੇ ਕੰਡੇ ਵਿੱਚ ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ। ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ। ਛੇਤੀ ਛੇਤੀ ਆਪਾਂ ਕੋਲੋਂ ਕੱਢੇ ਜਾਣੇ ਨਾ।